ਸੰਗਤ ਜੀਓ, ਮੈਂ ਦਾਸ ਜਿਹੜੀ ਹਰਬਾਣੀ ਸਾਂਝੀ ਕਰਨ ਲੱਗਾ ਹੈ। ਗਿਆਰਾਂ ਚੇਤ ਛਿਆਸਠ ਸੰਮਤ ਇੱਕ, ਮਾਈ ਗੁਰੀ ਦੇ ਘਰ ਤੰਗਾਲੀ, ਜੰਮੂ। ਵਕਤ ਕੇ ਗੁਰਮੁਖੋ ਸੋਹਣਾ ਵੇਲਾ ਸਰਨ ਦਾ, ਥਿਤ ਵਾਰ ਘੜੀ ਪਲ ਮਿਲੇ ਵਡਿਆਈਆ। ਵੇਲਾ ਆ ਗਿਆ ਜੀਵਦਿਆਂ ਹੀ ਮਰਨ ਦਾ, ਜੀਵਨ ਸਤਿਗੁਰ ਝੋਲੀ ਪਾਈਆ। ਟਾਈਮ ਆ ਗਿਆ ਮੰਜ਼ਲ ਚੜਨ ਦਾ, ਚੜਨਾ ਚਾਈ ਚਾਈਆਂ। ਸਮਾਂ ਸੁਹਾਰਿਆ ਕਰਨੀ ਕਰਨ ਦਾ, ਕਰਤਾ ਪੁਰਖ ਕਰਨੀ ਰਿਆ ਕਮਾਈਆ। ਮਜ਼ਾ ਰਸ ਪ੍ਰੇਮ ਲੈ ਲਿਓ ਉਸ ਦੇ ਚਰਨ ਦਾ, ਜੋ ਚਰਨਾਂ ਤੋਂ ਵਿਛੜਿਆ ਰਿਆ ਮਲਾਈਆ। ਹੁਣ ਵੇਲਾ ਨਹੀਂ ਹੰਕਾਰ ਵਿੱਚ ਅੜਨ ਦਾ, ਮਨ ਮੁੱਤ ਮਨ ਮਤ ਬੁੱਧ ਚਲੇ ਨਾ ਕੋਈ ਚਤੁਰਾਈਆ। ਸੋ ਸਮਾਂ ਸੋਹਣਾ ਨਿਰਭੈ ਕੋਲੋਂ ਡਰਨ ਦਾ, ਭੈ ਝੂਠਾ ਦੇਣਾ ਚੁਕਾਈਆ। ਸੋਹਣਾ ਰੰਗ ਸੱਚ ਦੁਆਰੇ ਵੜਨ ਦਾ, ਕੁੰਡਾ ਲੈਣਾ ਖੁਲਾਈਆ। ਵੇਲਾ ਨਹੀਂ ਕੂੜੀ ਕਿਰਿਆ ਵਿੱਚ ਹੜਨ ਦਾ, ਬੇੜਾ ਲਓ ਤਰਾਈਆ। ਵਕਤ ਨਹੀਂ ਇੱਕ ਦੂਜੇ ਗੁਰਮੁਖ ਨੂੰ ਵੇਖ ਕੇ ਜਲਣ ਦਾ, ਪ੍ਰੇਮ ਪ੍ਰੀਤੀ ਲਿਓ ਬਣਾਈਆ। ਵਕਤ ਆ ਗਿਆ ਵੇੜਾ ਬੰਨਣ ਦਾ, ਤਿਣਕੇ ਇਕੱਠੇ ਲਿਓ ਕਰਾਈਆ। ਜਗਤ ਬਿਹਾਰ ਸਦਾ ਚੱਲਦਾ ਰਹਿੰਦਾ ਖਾਣ ਪੀਣ ਰਿੰਨਣ ਦਾ, ਆਤਮ ਪਰਮਾਤਮ ਜੋੜ ਨਾ ਕੋਈ ਜੁੜਾਈਆ। ਤੀਰ ਮਾਰੇ ਨਾ ਕੋਈ ਅੰਦਰ ਬਿਨਣ ਦਾ, ਸ਼ਬਦੀ ਰੂਪ ਨਾ ਕੋਈ ਵਖਾਈਆ। ਹੁਣ ਵੇਲਾ ਨਹੀਂ ਘੜੀਆਂ ਪਲ ਗਿਣਨ ਦਾ, ਹੁਣ ਵੇਲਾ ਨਹੀਂ ਘੜੀਆਂ ਪਲ ਗਿਣਨ ਦਾ, ਗਿਣਤੀ ਪਿਛਲੀ ਦਿਓ ਭੁਲਾਈਆ। ਹੁਣ ਸਮਾਂ ਨਹੀਂ ਬੱਚੇ ਨੀਹਾਂ ਵਿੱਚ ਚਿਣਨ ਦਾ, ਬੱਚਿਆਂ ਨੂੰ ਆਪਣੀ ਗੋਦ ਉਠਾਈਆ। ਹੁਣ ਕੋਈ ਪੈਮਾਨਾ ਨਹੀਂ ਲੈ ਕੇ ਆਇਆ ਤੋਲਣ ਮਿਣਨ ਦਾ, ਬੇਪਰਵਾਹੀ ਵਿੱਚ ਪਾਰ ਲੰਘਾਈਆ। ਵਕਤ ਨਹੀਂ ਦਰ ਛੱਡ ਕੇ ਦੂਰ ਦੁਰਾਡਿਓ ਹਿੱਲਣ ਦਾ, ਹਲਤ ਪਲਤ ਲੇਖੇ ਰਿਆ ਚੁਕਾਈਆ।
ਵੇਲਾ ਨਹੀਂ ਹੁਣ ਜਾਣ ਦੇ, ਵੇਲਾ ਨਹੀਂ ਹੁਣ ਜਾਣ ਦੇ, ਕਲਯੁਗ ਕੂੜਾ ਚਿੱਕੜ ਡੂੰਘਾ ਜਿਲਣ ਦਾ। ਵਿਣ ਸਤਿਗੁਰੂ ਪੂਰੇ ਪਾਰ ਨਾ ਕੋਈ ਲੰਘਾਈਆ। ਉਹ ਵੇਲਾ ਆ ਗਿਆ ਤੁਹਾਡੇ ਫੁੱਲਣ ਦਾ, ਫੁਲਵਾੜੀ ਆਪਣੀ ਦਿਆਂ ਮਹਿਕਾਈਆ। ਝਗੜਾ ਛੱਡ ਦਿਓ ਕੂੜਿਆਂ ਵੈਲਣ ਦਾ, ਬਿਰਲਾਪ ਅੰਦਰੋਂ ਇੱਕੋ ਦਿਆਂ ਸਿਖਾਈਆ। ਝਗੜਾ ਮੁੱਕ ਜਾਏ ਮਾਇਆ ਮਮਤਾ ਵਿੱਚ ਟਹਿਲਣ ਦਾ। ਟਹਿਲੂਓ ਦਰਗਾਹ ਦਿਆਂ, ਟਹਿਲੂਏ ਦਰਗਾਹ ਦੇ ਦਿਆਂ ਬਣਾਈਆ। ਨਜ਼ਾਰਾ ਤੱਕ ਲੋ ਆਪਣੇ ਨੈਣਨ ਦਾ, ਨੈਣ ਨੈਣਾਂ ਵਿੱਚ ਸਮਾਈਆ। ਅੱਖੀਂ ਵੇਖ ਕੇ ਕੋਈ ਲੋੜ ਨਹੀਂ ਰਸਨਾ ਵਚਨ ਕਹਿਣਨ ਦਾ, ਪਰਦੇ ਵਾਲੀ ਰਮਜ ਨਾ ਕੋਈ ਵਿਖਾਈਆ। ਸੁਹਾਵਣ ਸਮਾਂ ਸਤਿਗੁਰ ਸਰਨ ਚਰਨ ਵਹਿਣਨ ਦਾ, ਚਰਨ ਵਹਿ ਕੇ ਭਾਈ ਭੈਣ ਰੂਪ ਵਟਾਈਆ। ਹੁਣ ਰੋਣਾ ਨਹੀਂ ਪਾ ਕੇ ਵੈਣ ਵੈਣਨ ਦਾ, ਵਹਿੰਦੂ ਵਹਿੰਦੀ ਧਾਰੋਂ ਪਾਰ ਲੰਘਾਈਆ। ਇਹ ਕੋਈ ਕਹਾਣੀ ਨਹੀਂ ਤੋਤਾ ਮੈਨਣ ਦਾ, ਮਨ ਦੀ ਮਨਸਾ ਰਿਆ ਮਟਾਈਆ। ਇਹ ਕੋਈ ਲੇਖਾ ਨਹੀਂ ਗੀਤਾ ਰਮਾਇਣ ਦਾ, ਰਾਮਾਂ ਦਾ ਰਾਮ ਆਪਣਾ ਹੁਕਮ ਵਰਤਾਈਆ। ਵੇਖੋ ਖੇਲ ਨਰ ਨਰੈਣਨ ਦਾ, ਜੋ ਨਿਰਾਕਾਰ ਹੋ ਕੇ ਜੋਤੀ, ਨਿਰਾਕਾਰ ਹੋ ਕੇ ਜੋਤ ਜਗਾਈਆ। ਤੁਸੀਂ ਸੱਚਮੁੱਚ ਉਹ ਅੰਨ ਦਾ, ਤੁਸੀਂ ਰੂਪ ਸੱਚਮੁੱਚ ਉਹ ਅੰਨ ਦਾ, ਜਿਸ ਨੂੰ ਐਨਲ ਹੱਕ ਹੱਕ ਗਿਆ ਜਨਾਈਆ। ਜੋਤੀ ਜੋਤ ਸਰੂਪ ਰਿਆ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਮਿਹਰ ਨਜ਼ਰ ਨਾਲ ਗੁਰਮੁਖੋ ਜਗਤ ਦੇ ਮਜਾਰਿਓ, ਤੁਹਾਨੂੰ ਮਾਲਕ ਰਿਆ ਬਣਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।